ਬਾਜ਼ਾਰਾਂ ਦੇ ਵਿੱਚ ਪੰਜ ਪੰਜ ਸੌ ਰੁਪਏ ਦਾ ਮਿਲਦਾ, ਅਸੀਂ ਤੁਹਾਨੂੰ ਦੇਣਾ ਸਿਰਫ ਢਾਈ ਸੌ ਰੁਪਏ ਦਾ।
ਦੇਖੋ, ਕੋਈ ਦੁਕਾਨਦਾਰ ਆ ਸੱਤ ਸੌ ਰੁਪਏ ਦਾ ਦਿੰਦਾ, ਕੋਈ ਦਿੰਦਾ ਸਾਢੇ ਛੇ ਸੌ ਦਾ। ਸਾਡੇ ਕੋਲ ਆ ਜਾਓ, ਤੁਹਾਨੂੰ ਅਸੀਂ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਦਵਾਂਗੇ।
ਜੀ ਕਾਟਨ ਦਾ ਦੁਪੱਟਾ ਜਿਹੜਾ ਬਾਜ਼ਾਰਾਂ 'ਚ ਸੌ ਸੌ ਰੁਪਏ ਦਾ ਵਿਕਦਾ ਵਾ, ਪੂਰਾ ਫੁੱਲ ਸਾਈਜ਼ ਦਾ ਸਵਾ ਦੋ ਮੀਟਰ ਦਾ, ਅਸੀਂ ਤੁਹਾਨੂੰ ਦੁਪੱਟਾ ਦੇਣਾ ਸਿਰਫ ਪੱਚੀ ਰੁਪਏ ਦਾ। ਮੋਰ ਵਾਲਾ ਸੂਟ, ਕਢਾਈ ਹੈਵੀ ਕਢਾਈ ਕੱਢੀ ਹੋਈ, ਬਾਜ਼ਾਰਾਂ ਦੇ ਵਿੱਚ ਪੰਦਰਾਂ ਸੌ ਰੁਪਏ ਦਾ ਸੂਟ ਵਿਕਦਾ ਭਾਜੀ, ਅਸੀਂ ਸਿਰਫ ਤੁਹਾਨੂੰ ਦੇਣਾ ਪੰਜ ਸੌ ਰੁਪਏ ਦਾ।
ਆਹ ਦੇਖੋ ਜੀ, ਕੋਈ ਬਾਜ਼ਾਰ 'ਚ ਨੂੰ ਤਿੰਨ ਹਜ਼ਾਰ ਕਹਿੰਦਾ, ਕੋਈ ਪੱਚੀ ਸੌ ਕਹਿੰਦਾ, ਸਾਡੇ ਕੋਲ ਆ ਜਾਓ, ਵੱਡੇ ਫਾਇਦੇ ਸਾਢੇ ਅੱਠ ਸੌ ਰੁਪਏ ਦਾ ਸੂਟ। ਦੇਖੋ, ਭਾਵੇਂ ਲੁਧਿਆਣੇ ਚੱਲ ਜਾਓ, ਅਬੋਹਰ ਚੱਲ ਜਾਓ, ਲੁਧਿਆਣੇ ਚੱਲ ਜਾਓ, ਚਾਹੇ ਚੱਲ ਜਾਓ ਅੰਬਾਲੇ, ਆਹ ਸੂਟ ਦੀ ਕੀਮਤ ਬਾਈ ਸੌ ਪੱਚੀ ਸੌ ਆ। ਸਾਡੇ ਕੋਲ ਆਉਂਗੇ ਤੁਹਾਨੂੰ ਨੌ ਸੌ ਰੁਪਏ ਦਾ ਸੂਟ ਦੇ ਦੇਣਾ। ਫੋਟੋ ਵਾਲੇ ਪੀਸ ਆ, ਬਾਜ਼ਾਰ ਦਾ ਰੇਟ ਤਿੰਨ ਹਜ਼ਾਰ ਰੁਪਈਆ ਆ, ਸਾਡੇ ਕੋਲ ਤੁਸੀਂ ਦੋ ਹਜ਼ਾਰ ਰੁਪਏ ਦਾ ਲੈ ਜਾਓ। ਇਹਦੇ ਵਿੱਚ ਵੀ ਤੁਸੀਂ ਬਹੁਤ ਵਧੀਆ ਮਾਰਜਨ ਕਮਾ ਸਕਦੇ। ਪੰਜ ਮੀਟਰ ਦਾ ਸੂਟ ਤੁਹਾਨੂੰ ਸੌ ਰੁਪਏ ਦੇ ਵਿੱਚ ਦਵਾਂਗੇ। ਆਹ ਸੂਟ ਤੁਹਾਨੂੰ ਅਸੀਂ ਦਵਾਂਗੇ ਸਿਰਫ ਸੌ ਰੁਪਏ ਦੇ ਵਿੱਚ ਪੰਜ ਮੀਟਰ ਸੂਟ, ਜਿਹੜਾ ਬਾਜ਼ਾਰ ਦੇ ਵਿੱਚ ਚਾਰ ਚਾਰ ਸੌ ਰੁਪਏ ਦਾ ਵਿਕਦਾ। ਤੁਸੀਂ ਸਾਡੇ ਕੋਲ ਆਓ, ਸੌ ਰੁਪਏ ਦਾ ਸੂਟ ਲੈ ਲਓ ਤੇ ਬਾਜ਼ਾਰ 'ਚ ਜਾ ਕੇ ਇਹਨੂੰ ਦੋ ਸੌ ਰੁਪਏ ਦਾ ਵੇਚ ਦਿਓ। ਸਿਰਫ ਦਸ ਹਜ਼ਾਰ ਰੁਪਏ ਨਾਲ ਕੰਮ ਸ਼ੁਰੂ ਕਰ ਲਓ, ਸੌ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਅਸੀਂ ਦੇ ਦੇਣੇ ਆ।
ਦੇਖੋ ਜੀ, ਕਾਟਨ ਦਾ ਸੂਟ ਜਿਹੜਾ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਸੌ ਰੁਪਏ ਦਾ ਮਿਲਦਾ, ਅਸੀਂ ਤੁਹਾਨੂੰ ਦੇਣਾ ਸਿਰਫ ਢਾਈ ਸੌ ਰੁਪਏ ਦਾ। ਕਾਟਨ ਦੇ ਦੁਪੱਟੇ ਨਾਲ ਰੰਗ, ਡਿਜ਼ਾਈਨ, ਕਲਰ ਬਹੁਤ ਮਿਲ ਜਾਣਗੇ।
ਸ਼ੰਕਰ ਬ੍ਰਾਂਡ ਦਾ ਕੱਪੜਾ ਆ, ਬਾਜ਼ਾਰ 'ਚ ਜਾ ਕੇ ਪਤਾ ਕਰੋ ਪੰਜ ਪੰਜ ਸੌ ਰੁਪਏ ਦਾ ਸੂਟ ਮਿਲਦਾ, ਇਹ ਪੰਜ ਪੰਜ ਸੌ ਰੁਪਏ ਦਾ। ਸਾਡੇ ਕੋਲ ਆ ਜਾਓ, ਤੁਹਾਨੂੰ ਪੰਜ ਸੌ ਰੁਪਏ ਵਾਲਾ ਸੂਟ ਅਸੀਂ ਸਿਰਫ ਢਾਈ ਸੌ ਰੁਪਏ ਦੇ ਵਿੱਚ ਦੇ ਦੇਣਾ।
ਕਾਟਨ ਦਾ ਦੁਪੱਟਾ ਜਿਹੜਾ ਬਾਜ਼ਾਰਾਂ 'ਚ ਸੌ ਸੌ ਰੁਪਏ ਦਾ ਵਿਕਦਾ ਵਾ, ਪੂਰਾ ਫੁੱਲ ਸਾਈਜ਼ ਦਾ ਸਵਾ ਦੋ ਮੀਟਰ ਦਾ, ਅਸੀਂ ਤੁਹਾਨੂੰ ਦੁਪੱਟਾ ਦੇਣਾ ਸਿਰਫ ਪੱਚੀ ਰੁਪਏ ਦਾ।
ਦੇਖੋ, ਕੋਈ ਦੁਕਾਨਦਾਰ ਆ ਸੱਤ ਸੌ ਰੁਪਏ ਦਾ ਦਿੰਦਾ, ਕੋਈ ਦਿੰਦਾ ਸਾਢੇ ਛੇ ਸੌ ਦਾ। ਸਾਡੇ ਕੋਲ ਆ ਜਾਓ, ਤੁਹਾਨੂੰ ਅਸੀਂ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਦਵਾਂਗੇ। ਕਢਾਈ ਕੱਢਿਆ ਸੂਟ ਸਾਢੇ ਤਿੰਨ ਸੌ ਰੁਪਏ ਦਾ ਲੈ ਜਾਓ।
ਦੇਖੋ ਜੀ, ਮੋਰ ਵਾਲਾ ਸੂਟ, ਕਢਾਈ ਹੈਵੀ ਕਢਾਈ ਕੱਢੀ ਹੋਈ, ਬਾਜ਼ਾਰਾਂ ਦੇ ਵਿੱਚ ਪੰਦਰਾਂ ਸੌ ਰੁਪਏ ਦਾ ਸੂਟ ਵਿਕਦਾ ਭਾਜੀ, ਅਸੀਂ ਸਿਰਫ ਤੁਹਾਨੂੰ ਦੇਣਾ ਪੰਜ ਸੌ ਰੁਪਏ ਦਾ।
ਦੇਖੋ, ਸਾਡੇ ਇੱਥੇ ਕੋਈ ਕਾਲਾ ਮਾਲਾ ਨਹੀਂ, ਕੱਲੇ ਕੱਲੇ ਸੂਟ ਦੇ ਤੁਸੀਂ ਰੇਟ ਵੀ ਲਿਖ ਕੇ ਲਾਤਾ।
ਦੇਖੋ ਜੀ, ਮਸਲੀਨ ਦਾ ਸੂਟ, ਫੋਟੋ ਵਾਲਾ ਸੂਟ, ਬੁਟੀਕ ਵਾਲਾ ਜਿਹੜਾ ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਦਾ ਮਿਲਦਾ, ਚੱਕੋ ਪੰਜ ਸੌ ਰੁਪਏ ਦਾ। ਡਿਜ਼ਾਈਨਿੰਗ ਕਢਾਈ ਚੈੱਕ ਕਰ ਲਓ, ਕਿੰਨੀ ਟੌਪ ਕਲਾਸ ਦੀ ਵਰਕ ਚੈੱਕ ਕਰ ਲਓ, ਜ਼ਬਰਦਸਤ ਵਰਕ ਦੇ ਰਹੇ ਹਾਂ ਅਸੀਂ। ਕੰਟਰਾਸਟ ਜਾਂ ਕਲਰ ਮੈਚਿੰਗ ਦੇ ਵਿੱਚ ਕੋਈ ਵੀ ਕਮੀ ਨਹੀਂ ਹੈਗੀ ਜੀ।
ਆਹ ਦੇਖੋ, ਕਾਟਨ ਦੇ ਸੂਟ ਕਿੰਨੇ ਸੋਹਣੇ ਸੋਹਣੇ ਆ ਚੁੱਕੇ ਆ। ਪਿੰਕ ਕਲਰ ਦਾ ਸੂਟ ਹੈਗਾ, ਬਾਜ਼ਾਰ ਦੇ ਵਿੱਚ ਅੱਠ ਸੌ ਨੌ ਸੌ ਰੁਪਈਆ, ਪਰ ਇਹ ਸੂਟ ਤੁਹਾਨੂੰ ਅਸੀਂ ਸਾਢੇ ਤਿੰਨ ਸੌ ਰੁਪਈਆ ਦੇ ਦੇਣਾ, ਦੁਪੱਟਾ ਨਾਲ ਦੇਣਾ। ਇਹਦੇ ਵਿੱਚ ਰੰਗ ਬਹੁਤ ਸੋਹਣੇ ਸੋਹਣੇ ਆ। ਚੈਲੰਜ ਇਸ ਗੱਲ ਦਾ, ਤੁਹਾਨੂੰ ਕਿਸੇ ਨੇ ਇਹ ਰੇਟ ਨਹੀਂ ਦੇਣਾ।
ਜੀ ਹੈਵੀ ਕਢਾਈ ਵਾਲੇ ਸੂਟ ਵੀ ਕਰਤੇ ਅੱਠ ਅੱਠ ਸੌ ਰੁਪਏ ਦੇ, ਹੈਵੀ ਡਿਜ਼ਾਈਨ ਅੱਠ ਅੱਠ ਸੌ ਰੁਪਏ ਦੇ। ਚੱਕੋ ਜੀ ਵਰਕ ਦੁਪੱਟਾ, ਵਰਕ ਵਾਲਾ ਸੂਟ, ਤੁਸੀਂ ਕੰਮ ਸ਼ੁਰੂ ਕਰਨਾ, ਨਵਾਂ ਕੰਮ ਸ਼ੁਰੂ ਕਰੋ ਸਿਰਫ ਦਸ ਹਜ਼ਾਰ ਰੁਪਏ ਦੇ ਵਿੱਚ।
ਦੇਖੋ, ਸਾਡੇ ਕੋਲ ਸੌ ਸੌ, ਦੋ ਦੋ ਸੌ, ਢਾਈ ਢਾਈ ਸੌ ਵਾਲੇ ਸੂਟ ਹੈਗੇ ਆ ਵੀ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ ਪੱਚੀ ਸੌ ਦਾ, ਬਾਈ ਸੌ ਦਾ, ਅਠਾਰਾਂ ਸੌ ਦਾ, ਇਹ ਤੁਹਾਨੂੰ ਅਸੀਂ ਦੇਣਾ ਸਿਰਫ ਇੱਕ ਹਜ਼ਾਰ ਰੁਪਏ ਦਾ। ਤੁਸੀਂ ਰੈੱਡ ਸੂਟ ਲੈਣੇ ਆ ਤੇ ਰੈੱਡ ਸੂਟਾਂ ਦੇ ਉੱਤੇ ਹੀ ਬਹੁਤ ਵੱਡੀਆਂ ਆਫਰਾਂ। ਆਹ ਦੇਖੋ ਜੀ, ਕੋਈ ਬਾਜ਼ਾਰ 'ਚ ਨੂੰ ਤਿੰਨ ਹਜ਼ਾਰ ਕਹਿੰਦਾ, ਕੋਈ ਪੱਚੀ ਸੌ ਕਹਿੰਦਾ, ਸਾਡੇ ਕੋਲ ਆ ਜਾਓ, ਵੱਡੇ ਫਾਇਦੇ ਸਾਢੇ ਅੱਠ ਸੌ ਰੁਪਏ ਦਾ ਸੂਟ।
ਉਹ ਰੈੱਡ ਸੂਟ ਤੁਹਾਨੂੰ ਸਾਢੇ ਅੱਠ ਸੌ ਰੁਪਏ ਦੇ ਵਿੱਚ ਦੇ ਦੇਣਾ। ਦੁਪੱਟਾ ਵੀ ਇਹਦੇ ਨਾਲ ਆ, ਦੇਖੋ ਬੜਾ ਹੈਵੀ ਜਾਲ ਬਣਿਆ, ਸਾਢੇ ਅੱਠ ਸੌ ਰੁਪਏ ਦਾ ਰੈੱਡ ਸੂਟ।
ਦੇਖੋ ਜੀ, ਕਾਟਨ ਦੇ ਸੂਟ ਜਿਹੜੇ ਆਮ ਘਰਾਂ 'ਚ ਟੀਚਰਾਂ ਦੇ ਪਾਉਣ ਵਾਲੇ, ਸਿਰਫ ਸਾਢੇ ਛੇ ਸੌ ਰੁਪਏ ਦਾ ਸੂਟ। ਚਾਹੇ ਇੱਕ ਸੂਟ ਲੈ ਲਓ, ਚਾਹੇ ਸੈੱਟ ਵਾਈਜ਼ ਮਾਲ ਲੈ ਲਓ, ਇਹ 'ਚ ਕੋਈ ਕਮੀ ਨਹੀਂ ਆ। ਗਰਮੀਆਂ ਦੇ ਸੂਟ ਆ, ਸਮਰ ਕਲੈਕਸ਼ਨ ਆ, ਸਿਰਫ ਸਾਢੇ ਤਿੰਨ ਸੌ ਦਾ ਸੂਟ ਲੈ ਜਾਓ ਤੇ ਸਾਢੇ ਚਾਰ ਸੌ ਦਾ ਵੇਚ ਦਿਓ।
ਦੇਖੋ, ਭਾਵੇਂ ਲੁਧਿਆਣੇ ਚੱਲ ਜਾਓ, ਅਬੋਹਰ ਚੱਲ ਜਾਓ, ਲੁਧਿਆਣੇ ਚੱਲ ਜਾਓ, ਚਾਹੇ ਚੱਲ ਜਾਓ ਅੰਬਾਲੇ, ਆਹ ਸੂਟ ਦੀ ਕੀਮਤ ਬਾਈ ਸੌ ਪੱਚੀ ਸੌ ਆ, ਸਾਡੇ ਕੋਲ ਆਉਂਗੇ ਤੁਹਾਨੂੰ ਨੌ ਸੌ ਰੁਪਏ ਦਾ ਸੂਟ ਦੇ ਦੇਣਾ।
ਬਿਲਕੁਲ ਜੀ, ਸੇਮ ਰੇਟ ਰਹੂਗਾ। ਸਾਢੇ ਅੱਠ ਸੌ ਰੁਪਏ ਦਾ ਬਾਜ਼ਾਰ 'ਚ ਵਿਕਦਾ, ਤੁਹਾਨੂੰ ਸਾਢੇ ਛੇ ਸੌ ਰੁਪਏ ਦਾ ਪਊਗਾ। ਚਾਹੇ ਤੁਸੀਂ ਬਜ਼ੁਰਗਾਂ ਵਾਲੇ ਸੂਟ ਦੇਖ ਲਓ, ਜਿਹੜੇ ਸਾਢੇ ਸੱਤ ਸੱਤ ਸੌ ਦੇ ਵਿਕਦੇ ਆ, ਤੁਹਾਨੂੰ ਪੰਜ ਸੌ ਰੁਪਏ ਦਾ ਸੂਟ ਪੈਣਾ ਵਾ। ਵੱਡੀ ਸੇਲ ਲਾਤੀ ਹੈ, ਸਿਰਫ ਪੰਦਰਾਂ ਦਿਨ ਦਾ ਸਾਡੇ ਕੋਲ ਸਟਾਕ ਹੈਗਾ।
ਦੇਖੋ, ਕੋਈ ਤਾਂ ਤੁਹਾਡੇ ਤੋਂ ਪੱਚੀ ਸੌ ਰੁਪਈਆ ਮੰਗਦਾ ਇਹ ਸੂਟ ਦਾ ਨਾ, ਕੋਈ ਮੰਗਦਾ ਸਾਡੇ ਕੋਲ ਤਿੰਨ ਹਜ਼ਾਰ ਰੁਪਈਆ। ਸੂਟ ਚੈੱਕ ਕਰ ਲਓ ਪੂਰਾ ਹੈ ਨਾ, ਇਹ ਤੁਹਾਨੂੰ ਅਸੀਂ ਇੱਕ ਹਜ਼ਾਰ ਰੁਪਏ ਦਾ ਦੇ ਦਾਂਗੇ।
ਇੱਕ ਹਜ਼ਾਰ ਦੇ ਵਿੱਚ ਤੁਸੀਂ ਦੇਖੋ ਸੂਟ ਕਿੰਨੇ, ਵੈਰਾਈਟੀ ਕਿੰਨੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ। ਮਾਲ ਦੇਖੋ ਆ ਸਾਰਾ ਹੀ ਹਜ਼ਾਰ ਰੁਪਏ ਵਾਲਾ, ਜਿਹੜਾ ਮਰਜ਼ੀ ਲੈ ਜਾਓ।
ਬਲੌਕ ਪੈਂਟ ਵਾਲੇ ਸੂਟ ਜਿਹੜੇ ਬਾਜ਼ਾਰ 'ਚ ਪੰਜ ਸੌ ਛੇ ਸੌ ਦਾ, ਸਾਡੇ ਕੋਲ ਢਾਈ ਸੌ ਰੁਪਏ ਦਾ।
ਆਹ ਦੇਖੋ ਜੀ, ਜਿਹੜੀਆਂ ਲਗਜ਼ਰੀ ਵੈਰਾਈਟੀਆਂ, ਰਾਇਲ ਕਲਾਸ ਪੀਸ ਆ, ਜਿਹੜਾ ਬਾਜ਼ਾਰ 'ਚ ਸਤਾਈ ਸੌ ਪੰਜਾਹ ਰੁਪਏ ਦਾ ਮਿਲਦਾ, ਤੁਹਾਨੂੰ ਸਤਾਰਾਂ ਸੌ ਪੰਜਾਹ ਦਾ ਪਊਗਾ। ਤੁਸੀਂ
ਆ ਦੇਖੋ, ਜਿਹੜਾ ਤੁਸੀਂ ਬਲੈਕ ਸੂਟ ਲੈਣਾ ਹਨਾ, ਅਸੀਂ ਤੁਹਾਨੂੰ ਖੋਲ ਕੇ ਵਿਖਾਉਂਦੇ ਆ, ਪੂਰਾ ਲਗਜ਼ਰੀ ਆ, ਹੈਵੀ ਪੀਸ। ਇਹ ਮਾਰਕੀਟ ਵੈਲਿਊ ਪਤਾ ਕਿੰਨੀ ਆ? ਪੈਂਤੀ ਸੌ ਰੁਪਏ ਦਾ ਬਾਜ਼ਾਰ ਦਾ ਰੇਟ ਆ, ਸਾਡੇ ਕੋਲ ਪੱਚੀ ਸੌ ਰੁਪਏ ਦਾ ਸੂਟ ਲੈ ਜਾਓ।
ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰ ਲਓ, ਵਰਕ ਚੈੱਕ ਕਰ ਲਓ ਤੁਸੀਂ, ਦੁਪੱਟੇ ਦੇ ਕੰਮ ਆ, ਫੋਟੋ ਰੇਟ ਸਾਰੇ ਲਿਖੇ ਆ, ਰੈਸ ਐਮ ਆਰ ਪੀ ਰੇਟ ਲਿਖਿਆ ਸਤਾਈ ਸੌ ਪੰਜਾਹ ਰੁਪਏ, ਜਿਹੜਾ ਬਾਜ਼ਾਰ 'ਚ ਵਿਕਦਾ, ਤੁਸੀਂ ਸਤਾਰਾਂ ਸੌ ਪੰਜਾਹ ਦਾ ਲੈ ਜਾਓ।
ਫੋਟੋਆਂ ਵਾਲੇ ਸੂਟ, ਮਾਡਰਨ ਵਾਲੇ ਪੀਸ ਆ, ਦੇਖੋ ਫੋਟੋ ਵਾਲੇ ਪੀਸ ਆ, ਬਾਜ਼ਾਰ ਦਾ ਰੇਟ ਹੈ ਤਿੰਨ ਹਜ਼ਾਰ ਰੁਪਈਆ ਆ, ਸਾਡੇ ਕੋਲ ਤੁਸੀਂ ਦੋ ਹਜ਼ਾਰ ਰੁਪਏ ਦਾ ਲੈ ਜਾਓ।
ਦੇਖੋ ਜੀ, ਆਹ ਸਤਾਰਾਂ ਸੌ ਪੰਜਾਹ ਦਾ ਡਿਜ਼ਾਈਨ ਆ, ਫਰੰਟ ਹੈਗਾ ਵਾ, ਆਹ ਬੈਕ ਆ, ਚੈੱਕ ਕਰੋ, ਨਵੀਂ ਕਨਸੈਪਟ ਲੈ ਕੇ ਆਏ ਆ ਫਰੰਟ ਬੈਕ ਦਾ, ਜਿਹੜਾ ਬਾਜ਼ਾਰਾਂ 'ਚ ਸਤਾਈ ਸੌ ਰੁਪਏ ਦਾ ਵਿਕਦਾ। ਅਸੀਂ ਰੇਟ ਉੱਤੇ ਲਿਖ ਕੇ ਦਿਖਾ ਰਹੇ ਦੁਕਾਨਦਾਰਾਂ ਦੇ, ਜਿਹੜੇ ਅਸੀਂ ਤੁਹਾਨੂੰ ਸਤਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਦੇਣਾ। ਚਾਹੇ ਇੱਕ ਸੂਟ ਲੈ ਜਾਓ, ਚਾਹੇ ਦੋ ਲੈ ਜਾਓ, ਚਾਹੇ ਪੰਜ ਲੈ ਜਾਓ, ਚਾਹੇ ਸੌ ਲੈ ਜਾਓ, ਵੈਰਾਈਟੀ ਫੁੱਲ ਲੈ ਕੇ ਆ ਗਏ ਆ। ਦਿਨ ਸਿਰਫ ਪੰਦਰਾਂ ਨੇ, ਪੰਦਰਾਂ ਅਪ੍ਰੈਲ ਤੱਕ ਸੇਲ ਹੈ।
ਬਾਈ ਜੀ, ਇੱਕ ਗੱਲ ਕਲੀਅਰ ਕਰ ਦਿਓ, ਜਿਹੜਾ ਘੱਟੋ ਘੱਟ ਦਸ ਹਜ਼ਾਰ ਰੁਪਏ ਦਾ ਕੱਪੜਾ ਖਰੀਦਦਾ ਹੈਗਾ, ਵੀਡੀਓ ਕਾਲ ਦੇ ਉੱਤੇ ਤੁਸੀਂ ਆਨਲਾਈਨ ਡਿਲੀਵਰੀ ਦੇ ਸਕਦੇ ਹੋ?
ਬਿਲਕੁਲ ਦੇ ਸਕਦੇ ਹਾਂ ਜੀ, ਵੀਡੀਓ ਕਾਲ ਤੇ ਆਨਲਾਈਨ ਡਿਲੀਵਰੀ ਕਰਾਂਗੇ ਦਸ ਹਜ਼ਾਰ ਤੱਕ ਜੇ ਤੁਸੀਂ ਕੱਪੜਾ ਲਓਗੇ। ਦੇਖੋ ਜੀ, ਰਾਮਟੈਕਸ ਬ੍ਰਾਂਡ, ਇਨਾਇਆ ਬ੍ਰਾਂਡ, ਤਮੰਨਾ ਬ੍ਰਾਂਡ, ਜਿਹੜੇ ਵੀ ਟੌਪ ਦੇ ਬ੍ਰਾਂਡ ਆ ਸਾਡੇ ਕੋਲ ਸਾਰੇ ਹੈਗੇ ਆ।
ਬਾਰ-ਬਾਰ ਕਹਿ ਰਹੇ ਆ, ਆਜੋ ਛੇਤੀ ਛੇਤੀ, ਦਸ ਹਜ਼ਾਰ ਰੁਪਈਆ ਲਾ ਕੇ ਨਵਾਂ ਕੰਮ ਸ਼ੁਰੂ ਕਰ ਲਓ, ਮਹੀਨੇ ਦਾ ਤੀਹ ਪੈਂਤੀ ਹਜ਼ਾਰ ਰੁਪਈਆ ਤੁਸੀਂ ਕਮਾਉਣ ਲੱਗ ਪਓਗੇ। ਛੇਤੀ ਆ ਜਾਓ, ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਲੈਣੀ ਤੇ ਕਾਲ ਕਰ ਸਕਦੇ ਆ। ਕੈਮਰਾਮੈਨ ਆਕਾਸ਼ ਦੇ ਨਾਲ Hardip Singh Taggar, Saanjh Tv, Baghapuran.